ਪਰ ਅਸੀਂ ਇਹ ਵੀ ਤਾਂ ਦੇਖਾਂਗੇ ਚੋਣ ਰੈਲੀਆਂ 'ਚ ਕੌਣ ਇਹੋ ਜਿਹੇ ਮੁੱਦੇ ਬਣਾਉਂਦਾ। ਤੇ ਗੋਸਾ ਜੀ, ਭਾਰਤੀ ਜਨਤਾ ਪਾਰਟੀ।
ਵਾਲੀਆ ਸਾਹਿਬ, ਤੁਸੀਂ ਜਿਹੜਾ ਅੱਜ ਪੁਆਇੰਟ ਚੱਕਿਆ, ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ, ਬਹੁਤ ਵਧੀਆ ਇੱਕ ਪੁਆਇੰਟ ਚੱਕਿਆ ਜਿਹੜੀ ਜ਼ਰੂਰਤ ਹੈ ਅੱਜ ਦੇ ਸਮੇਂ ਦੀ। ਗੁਰਬਾਣੀ ਕਹਿੰਦੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਮੈਂ ਸਮਝਦਾ ਜਿਹੜੀ ਪੰਜਾਬ ਦੀ ਧਰਤੀ ਹਰਿਆਵਲੀ ਸੀਗੀ, ਜਿਹਦਾ ਪਾਣੀ ਵੀ ਸਾਫ਼ ਸੀਗਾ, ਜਿਹਦੀ ਹਵਾ ਵੀ ਸਾਫ਼ ਸੀ, ਉਹ ਅੱਜ ਪੰਜਾਬ ਦੀ ਧਰਤੀ ਵੀ ਮਾੜੀ ਹੋ ਚੁੱਕੀ ਹੈ, ਪਾਣੀ ਵੀ ਮਾੜਾ ਹੋ ਚੁੱਕਾ, ਹਵਾ ਵੀ ਮਾੜੀ ਹੋ ਚੁੱਕੀ ਹੈ। ਇਹਦੇ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਜਿਹੜਾ ਡਿਵਰਸੀਫਿਕੇਸ਼ਨ ਹੀ ਹੈ ਬਾਰ-ਬਾਰ ਜਿਹੜਾ ਕਿਹਾ ਜਾਂਦਾ, ਜਾਂ ਜਿਹੜਾ ਯੂਰੀਆ ਜਿਹੜਾ ਵਰਤਿਆ ਜਾਂਦਾ ਉਹਦੇ ਤੇ ਨੈਨੋ ਯੂਰੀਆ ਤੇ ਜਿਹੜੀ ਗੱਲ ਕਰ ਰਹੀ ਹੈ ਮੋਦੀ ਸਰਕਾਰ ਵੱਲੋਂ, ਨੈਨੋ ਟੈਕਨੋਲੋਜੀ, ਜਿਹਦੇ ਨਾਲ ਧਰਤੀ ਤੇ ਜਿਹੜੀ ਉਹ ਯੂਰੀਆ ਉਹ ਨਹੀਂ ਜਾਏਗੀ, ਸਿਰਫ 25% ਪੌਦਿਆਂ ਤੇ ਜਾਏਗੀ। ਇਹ ਚੀਜ਼ਾਂ ਡਿਵਰਸੀਫਿਕੇਸ਼ਨ ਦੇ ਵਿੱਚ ਆਉਂਦੀਆਂ ਆ। ਪਾਣੀ ਦੀ ਗੱਲ ਹੈ, ਕੇਂਦਰ ਸਰਕਾਰ ਦੀਆਂ ਏਜੰਸੀਆਂ ਨੇ ਪਹਿਲਾਂ ਹੀ ਕਿਹਾ ਸੀ ਵੀ ਪੰਜਾਬ ਦਾ ਪਾਣੀ ਬਾਹਲਾ ਹੇਠਾਂ ਚਲਾ ਗਿਆ, ਉਹਨੂੰ ਬਚਾਉਣ ਦੀ ਜ਼ਰੂਰਤ ਹੈ। ਇਹ ਕਹਿੰਦੇ ਟੇਲਾਂ ਤੇ ਪਾਣੀ ਲਿਆਂਦਾ। ਮੈਂ ਕਹਿੰਦਾ ਪਾਣੀ ਟੇਲਾਂ ਤੇ ਲਿਆਂਦਾ ਨਹੀਂ ਲਿਆਂਦਾ ਇੱਕ ਮੁੱਦਾ ਨਹੀਂ ਹੈ। ਮੁੱਦਾ ਵੀ ਪਾਣੀ ਆਣਾ ਕਿੱਥੋਂ ਹੈ? ਜੇ ਧਰਤੀ ਤੋਂ ਪਾਣੀ ਖਤਮ ਹੋ ਗਿਆ ਫਿਰ ਪਾਣੀ ਆਣਾ ਕਿੱਥੋਂ ਹੈ? ਫਿਰ ਤਾਂ ਰੇਗਿਸਤਾਨ ਤਾਂ ਬਣੀ ਜਾ ਰਿਹਾ। ਇਹਦੇ ਤੇ ਵਰਕ ਕਰਨ ਦੀ ਜ਼ਰੂਰਤ ਸੀ। ਜੇ ਦੇਖੋ ਦੇਖਿਆ ਜਾਵੇ ਜਿਹੜਾ ਗੁਜਰਾਤ ਹੈ ਜਿੱਥੇ ਪਾਣੀ ਨਹੀਂ ਸੀ, ਅੱਜ ਉੱਥੇ ਹਰਿਆਲੀ ਹੋ ਗਈ ਕਿਉਂਕਿ ਨੈਨੋ ਟੈਕਨੋਲੋਜੀ ਵਰਤੀ ਗਈ ਹੈ। ਤੇ ਆਪਾਂ ਨੂੰ ਪੰਜਾਬ ਦੇ ਵਿੱਚ ਵੀ ਇਹ ਮੁੱਦਿਆਂ ਨੂੰ ਮੋਹਰੀ ਰੱਖਣਾ ਪੈਣਾ। ਜਿਹੜੇ ਕੇਂਦਰ ਸਰਕਾਰ ਦੀ ਗੱਲ ਹੈ, ਜੇ ਦੇਸ਼ ਦੀ ਗੱਲ ਕੀਤੀ ਜਾਵੇ, ਇਹ ਮੁੱਦਾ ਜਿਹੜਾ ਦੇਸ਼ ਦਾ ਹੈ ਵੀ ਪੀਐਮ ਚੁਣਨਾ ਹੈ, ਕਿਉਂਕਿ ਦੋ ਵਾਰ ਤੋਂ ਸਾਡੇ ਮੋਦੀ ਸਾਹਿਬ ਹੈ, ਉਹ ਸਪਸ਼ਟ ਹੈ ਵੀ ਕਿਹੜੇ ਪੀਐਮ ਸਾਹਿਬ ਆ ਰਹੇ ਆ, ਵੀ ਕਿਹੜੇ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਸਕਦੇ। ਪਰ ਜੇ ਅਸੀਂ ਹੁਣ ਆਪਣੇ ਪੰਜਾਬ ਤੱਕ ਆ ਜਾਈਏ ਵੀ ਪੰਜਾਬ ਦੇ ਹਮੇਸ਼ਾ ਜਿਹੜਾ ਫੈਸਲਾ ਤਕਰੀਬਨ ਉਲਟ ਰੱਖਿਆ, ਕੇਂਦਰ 'ਚ ਸਰਕਾਰ ਸਾਡੀ ਹੀ ਰਹੀ ਹੈ, ਪੰਜਾਬ 'ਚ ਉਹ ਵਾਲਾ ਮੰਡੇਟ ਨਹੀਂ ਮਿਲ ਪਾਇਆ। ਹੁਣ ਪੰਜਾਬ ਦੇ ਜਿਹੜੇ ਐਮਪੀ ਚੁਣੇ ਗਏ ਹੈ, ਕੀ ਉਹਨਾਂ ਨੇ ਜਿਹੜੇ ਪਹਿਲੇ ਐਮਪੀ ਗਏ ਆ, ਕੀ ਉਹਨਾਂ ਨੇ ਆਪਣੇ ਸ਼ਹਿਰ ਦੀ ਨੁਮਾਇੰਦਗੀ ਕੀਤੀ ਹੈ? ਕੀ ਆਪਣੇ ਸ਼ਹਿਰ ਦੇ ਵਾਸਤੇ ਕੋਈ ਚੀਜ਼ ਮੰਗੀ ਹੈ? ਇਹਦੇ ਉੱਤੇ ਵਰਕ ਕਰਨ ਦੀ ਜ਼ਰੂਰਤ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਾਪੂਲੇਸ਼ਨ ਸਾਡਾ ਵੱਡਾ ਮੁੱਦਾ ਹੈ, ਉਹਦੇ ਉੱਤੇ ਕਾਨੂੰਨ ਬਣ ਰਿਹਾ, ਤੁਹਾਨੂੰ ਵੀ ਪਤਾ ਕਾਨੂੰਨ ਬਣ ਰਿਹਾ ਤੇ ਅੜਚਣ ਕੌਣ ਪਾ ਰਿਹਾ ਤੁਹਾਨੂੰ ਵੀ ਪਤਾ ਆ। ਹੁਣ ਦੂਜੀ ਪਾਵਰਟੀ ਦੀ ਗੱਲ ਹੈ, ਜੇ ਗਰੀਬੀ ਰੇਖਾ ਦੇ ਹੇਠ ਹੈ, ਜੇ 25 ਕਰੋੜ ਦੁਬਾਰਾ ਲੋਕ ਜੇ ਇਨਕਮ ਟੈਕਸ ਪਈ ਹੋਇਆ ਤੇ ਉਹਨਾਂ ਨੂੰ ਕੱਢਿਆ ਜਾ ਰਿਹਾ। ਤੀਜਾ ਪਾਪੂਲੇਸ਼ਨ ਦੀ ਤੁਸੀਂ ਪੋਲੂਸ਼ਨ ਦੀ, ਬਿਲਕੁਲ ਪੋਲੂਸ਼ਨ ਤੇ ਵਰਕ ਕਰਨ ਦੀ ਜ਼ਰੂਰਤ ਹੈ। ਸਾਡਾ ਬੁੱਢਾ ਨਾਲੇ ਦੀ ਗੱਲ ਹੀ ਹੈ, 750 ਕਰੋੜ ਰੁਪਏ ਕੇਂਦਰ ਸਰਕਾਰ ਵੱਲੋਂ ਭੇਜਿਆ ਗਿਆ, ਨਾ ਤਾਂ ਕਾਂਗਰਸ ਵੱਲੇ ਟਾਈਮ ਤੇ ਕੁਝ ਹੋਇਆ, ਨਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕੁਝ ਹੋਇਆ। ਆਮ ਆਦਮੀ ਪਾਰਟੀ ਕਹਿ ਰਹੀ ਵੀ ਅਸੀਂ ਗਰੀਬੀ ਚੋਂ ਕੱਢ ਰਹੇ। ਕਿੱਦਾਂ ਤੁਸੀਂ ਗਰੀਬੀ ਚੋਂ ਕੱਢ ਰਹੇ? ਤੁਸੀਂ ਤਾਂ ਸਗੋਂ ਹੋਰ ਫ੍ਰੀ ਬੀਜ਼ ਦੀ ਗੱਲ ਕਰਕੇ ਤੁਸੀਂ ਲੋਕਾਂ ਨੂੰ ਮਤਹਿਤ ਕਰ ਰਹੇ ਹੋ ਆਪਣੇ। ਤੁਹਾਨੂੰ ਚਾਹੀਦਾ ਸੀ ਜਿੱਦਾਂ ਅਸੀਂ ਕੇਂਦਰ ਸਰਕਾਰ ਨੇ ਸਟਾਰਟਅਪ ਦੀ ਗੱਲ ਕੀਤੀ, ਸਟਾਰਟਅਪ ਕਰੋ ਯਾਰ, ਲੋਕਾਂ ਨੂੰ ਅਵੇਅਰ ਕਰੋ ਤਾਂ ਜੋ ਲੋਕ ਅਵੇਅਰ ਹੋ ਕੇ ਆਪ।
ਗੋਸਾ ਜੀ, ਅਸਲ ਗੱਲ ਜਿਹੜੀ ਹੈ।
ਜੀ। ਵਾਲੀਆ ਸਾਹਿਬ, ਇਦਾਂ ਹੈ ਵੀ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੇ ਬੁਲਾਰੇ ਸ਼ਸ਼ੀ ਵੀਰ ਜੀ ਦੋਸਤ ਹੈ ਮੇਰੇ, ਮੈਂ ਉਹਨਾਂ ਦਾ ਜਵਾਬ ਦਊਂਗਾ। ਪੰਜਾਬ ਦੀ ਸਥਿਤੀ ਕਦੀ ਚੈੱਕ ਕੀਤੀ ਹੈ ਵੀ 28 ਸਟੇਟਾਂ ਦੇ ਵਿੱਚੋਂ ਕਿੰਨਵੇਂ ਨੰਬਰ ਤੇ? 27ਵੇਂ ਨੰਬਰ ਤੇ, ਗਰੀਬੀ ਰੇਖਾ ਦੇ ਹੇਠ ਆ ਗਈ ਹੈ। ਵੈਸਟ ਬੰਗਾਲ ਔਰ ਪੰਜਾਬ ਬਿਲਕੁਲ ਲਾਸਟ ਤੇ 28ਵੇਂ ਨੰਬਰ ਤੇ 27ਵੇਂ ਨੰਬਰ ਤੇ ਆ ਗਈ ਹੈ। ਇਹਦੀ ਜ਼ਿੰਮੇਵਾਰੀ ਇਹਨਾਂ ਦੀ ਤੈਅ ਬਣਦੀ ਸੀ। ਇਹਨਾਂ ਨੇ ਬਦਲਾਵ ਦੀ ਗੱਲ ਕੀਤੀ ਸੀ, ਬਦਲਾਵ ਨਹੀਂ ਆਇਆ। ਬਦਲਾਵ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਆਇਆ। ਇਹਨਾਂ ਨੇ 23 ਫਸਲਾਂ ਤੇ ਐਮਐਸਪੀ ਦੀ ਗਰੰਟੀ ਦਿੱਤੀ ਸੀ, ਕੀ ਦੇਤੀ ਆ? ਸਿਰਫ ਆਪਾਂ ਝੂਠ ਬੁਨਿਆਦੀ ਗੱਲਾਂ ਕਰਦੇ, ਸਿਰਫ ਝੂਠ ਬੋਲ ਕੇ ਪਹਿਲਾਂ ਵੋਟਾਂ ਨਹੀਂ ਲਈਆਂ। 1000 ਰੁਪਏ ਦੀ ਗੱਲ ਨਹੀਂ ਕੀਤੀ ਸੀ ਵੀ 1000 ਰੁਪਏ ਦਿਆਂਗੇ? ਇਹ ਬੁਨਿਆਦੀ ਮੁੱਦੇ ਹੀ ਦਿੱਤੇ ਸੀ ਨਾ, ਲੋਕਾਂ ਨੂੰ ਛੇੜਿਆ ਸੀ ਨਾ। ਹੁਣ ਗੱਲ ਰਹਿ ਗਈ, ਚਲੋ ਕੇਂਦਰ ਸਰਕਾਰ ਤੇ ਆਪਾਂ ਕੇਂਦਰਿਤ ਕਰ ਲਈਏ। ਮੇਰੇ ਵੀਰ ਸਿੱਖਾਂ ਵਾਲੇ ਜੀ ਨੇ ਗੱਲ ਕੀਤੀ ਕਾਂਗਰਸ ਦੇ ਬੁਲਾਰਿਆਂ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, 60 ਸਾਲ ਤੋਂ ਵੱਧ ਇਹਨਾਂ ਨੇ ਦੇਸ਼ ਦੇ ਅੰਦਰ ਰਾਜ ਕੀਤਾ। ਅੱਜ ਜੇ ਅਮਰੀਕਾ ਦੀ ਗੱਲ ਕੀਤੀ ਜਾਵੇ ਤੇ 15,000 ਏਅਰਪੋਰਟ ਹੈ ਅਮਰੀਕਾ ਦੇ ਅੰਦਰ, ਤੇ ਰੂਸ ਦੇ ਵਿੱਚ 200 ਕਿੰਨੇ ਆ, ਤੇ ਰੂਸ ਦੇ ਟੁਕੜੇ ਵੀ ਤਾਂ ਹੀ ਹੋਏ ਆ ਤੇ ਤਾਂ ਹੀ ਉੱਥੇ ਡਿਵੈਲਪਮੈਂਟ ਨਹੀਂ ਹੋਈ। ਅਮਰੀਕਾ ਨੇ ਆਪਣੇ ਡਿਵੈਲਪਮੈਂਟ ਵੱਲ ਧਿਆਨ ਦਿੱਤਾ, ਆਪਣੇ ਏਅਰਪੋਰਟ ਵੱਲ, ਇਨਫਰਾਸਟ੍ਰਕਚਰ ਵੱਲ ਧਿਆਨ ਦਿੱਤਾ, ਤੇ ਰੂਸ ਨੇ ਨਹੀਂ ਦਿੱਤਾ, ਕਿਉਂਕਿ ਉਹ ਤੁਹਾਨੂੰ ਪਤਾ ਹੀ ਉੱਥੇ ਕਿਹੜੀ ਸਰਕਾਰ ਸੀਗੀ, ਕਿ ਕਿਹੜੇ ਉਹਨਾਂ ਦੇ ਵਿਚਾਰ ਸੀਗੇ। ਹੁਣ ਮੈਂ ਦੇਸ਼ ਦੀ ਗੱਲ ਕਰਦਾ, ਅੱਜ ਤੋਂ ਪਹਿਲਾਂ ਜਦੋਂ ਆਪਣਾ ਸਰਕਾਰ ਨਹੀਂ ਸੀ ਮੋਦੀ ਸਾਹਿਬ ਦੀ, 74 ਏਅਰਪੋਰਟ ਸੀਗੇ, ਅੱਜ 154 ਏਅਰਪੋਰਟ ਬਣਾਏ ਆ, ਡਬਲ ਏਅਰਪੋਰਟ ਕੀਤੇ ਆ। ਸੜਕਾਂ ਦਾ ਜਿਹੜਾ ਜਾਲ ਵਿਛਾਇਆ ਉਹ 60% ਵੱਧ ਗਿਆ ਆ। ਰੇਲਵੇ ਲਾਈਨ ਜਿਹੜੀ ਆ 70% ਵੱਧ ਗਈ ਹੈ। ਜਿਹੜੇ ਆਪਣੇ ਆਈਆਈਟੀ ਹੈ ਜਾਂ ਯੂਨੀਵਰਸਿਟੀਆਂ ਹੈ ਜਾਂ ਕਾਲਜ ਹੈ ਜਾਂ ਮੈਡੀਕਲ ਕਾਲਜ ਹੈ, ਉਹ ਵੀ ਡਬਲ ਬਣ ਗਏ ਆ। ਜਿੰਨੀਆਂ ਚੀਜ਼ਾਂ ਬਣ ਰਹੀਆਂ ਉਹਦੇ ਤੇ ਨਾਲ ਨੌਕਰੀਆਂ ਵੀ ਮਿਲ ਰਹੀਆਂ ਹੈ, ਕਿਉਂਕਿ ਜੇ ਆਪਾਂ ਸੜਕ ਵੱਧ ਬਣਾਵਾਂਗੇ, ਏਅਰਪੋਰਟ ਵੱਧ ਬਣਾਵਾਂਗੇ ਤੇ ਲੋਕਾਂ ਨੂੰ ਰੋਜ਼ਗਾਰ ਮਿਲੂਗਾ। ਅਸੀਂ ਰੋਜ਼ਗਾਰ ਦੇ ਸਾਧਨ ਦੇ ਰਹੇ ਹਾਂ। ਇਹਨਾਂ ਨੇ ਕਦੀ ਸਾਧਨ ਦਿੱਤੇ? ਇਹਨਾਂ ਨੇ ਗੱਲ ਕਰਦੇ ਵੀ 80 ਕਰੋੜ ਲੋਕਾਂ ਦੀ ਰਾਸ਼ਨ ਦੀ, ਪਹਿਲਾਂ 100 ਕਰੋੜ ਲੋਕ ਸੀਗੇ ਤੇ ਘਟੇ ਹੀ ਆ ਨਾ, ਤਾਂ ਹੀ ਕਹਿ ਰਿਹਾ ਨਾ 25 ਕਰੋੜ ਦੇ ਕਰੀਬ ਲੋਕ ਇਨਕਮ ਟੈਕਸ ਪੇਈ ਹੋਏ ਆ। ਮੈਂ ਬਰਾੜ ਸਾਹਿਬ ਦੀ ਗੱਲ ਨਾਲ ਇੱਕ ਇਤਫਾਕ ਰੱਖਦਾ ਕਿ ਸਾਨੂੰ ਬੁਨਿਆਦੀ ਮੁੱਦਿਆਂ ਤੇ ਕੰਮ ਕਰਨਾ ਚਾਹੀਦਾ। ਮੈਂ ਜਦੋਂ ਜ਼ਰੂਰਤ ਸੀ ਦੇਸ਼ ਨੂੰ, ਬਿਲਕੁਲ ਪੰਜਾਬ ਨੇ ਅੱਜ ਤੱਕ ਵੀ ਦੇਸ਼ ਦਾ ਢਿੱਡ ਭਰਿਆ। ਪਰ ਆਪਾਂ ਇੱਕ ਚੀਜ਼ ਨੋਟ ਕਰੀਏ ਵਾਲੀਆ ਸਾਹਿਬ, 1 ਕਿਲੋ ਚੌਲ ਉਗਾਉਣ ਵਾਸਤੇ, ਝੋਨੇ ਵਾਸਤੇ 2500 ਲੀਟਰ ਤੋਂ ਪਲੱਸ ਪਾਣੀ ਜਾਂਦਾ। ਉਹਦੇ ਲਈ ਸਾਨੂੰ ਕੁਛ ਨਾ ਕੁਛ ਚੇਂਜ ਲਿਆਉਣਾ ਪਊਗਾ। ਜੇ ਪਾਣੀਆਂ ਦੀ ਵੰਡ ਕੀਤੀ ਹੈ ਤੇ ਉਹ ਕਾਂਗਰਸ ਨੇ ਸਾਡੀ ਕਹਾਣੀ ਵੰਡ ਕੀਤੀ ਹੈ, ਜੇ ਪੰਜਾਬ ਦੀ ਵੰਡ ਕੀਤੀ ਹੈ ਤੇ ਉਹ ਕਾਂਗਰਸ ਨੇ ਵੰਡ ਕੀਤੀ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਕਾਂਗਰਸ ਦੀ।
ਚਲੋ ਠੀਕ ਹੈ।
ਸਾਨੂੰ ਜ਼ਰੂਰਤ ਹੈ, ਸਾਨੂੰ ਜ਼ਰੂਰਤ ਹੈ। ਅਸੀਂ ਦੇਖੋ, ਇੱਕ ਲਾਸਟ ਲਾਈਨ ਹੈ ਮੇਰੀ। ਐਮਐਸਪੀ ਤੇ ਗੱਲ ਬਾਰ-ਬਾਰ ਸਾਰੇ ਕਹਿੰਦੇ ਆ। ਅਸੀਂ 10 ਸਾਲ ਦੇ ਅੰਦਰ ਕਦੀ ਐਮਐਸਪੀ ਘਟਾ ਕੇ ਦਿੱਤੀ ਹੋਵੇ? ਹਰ ਵਾਰੀ ਵਧਾ ਕੇ ਦਿੱਤੀ ਹੈ। ਕਦੀ ਕਿਸਾਨਾਂ ਨਾਲ ਧੱਕਾ ਨਹੀਂ ਕੀਤਾ। ਜੇ ਮੱਧ ਪ੍ਰਦੇਸ਼, ਰਾਜਸਥਾਨ, ਜੇ ਛੱਤੀਸਗੜ੍ਹ 'ਚ ਜਿੱਤੇ ਨਾ, ਕਿਸਾਨਾਂ ਦੀਆਂ ਵੋਟਾਂ ਨਾਲ ਜਿੱਤੇ ਆ। ਉਹ ਇਹ ਸਮਝਣਾ ਪੈਣਾ। ਅਸੀਂ ਪੰਜਾਬ ਦੇ ਵੀ ਕਿਸਾਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਵੀ ਅਵੇਅਰ ਹੋਣ ਤਾਂ ਜੋ ਦੇਸ਼ ਦੇ ਅੰਦਰ ਤੇ ਪੰਜਾਬ ਦੇ ਅੰਦਰ ਤਰੱਕੀ ਬਰਾਬਰ ਹੋ ਸਕੇ।
ਜੀ ਜੀ।